ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ ਪਸ਼ੂ ਦੀ। ਜਿਹੜਾ ਭੈਣ ਭਰਾ ਕੋਈ ਦੂਰ ਬੈਠਾ ਹੈ ਉਹ ਵੀਡੀਓ ਕਾਲ ਤੇ ਆਨਲਾਈਨ ਵੀ ਚੁਆਈ ਕਰ ਲਓ। ਜੇ ਕੋਈ ਲਾਗੇ ਵਾਲਾ ਤੇ ਆ ਕੇ ਤਸੱਲੀ ਲਾਗੇ ਆ ਕੇ ਕਰੋ। ਗੱਬਣ ਡੰਗਰ ਤਿੱਪ ਕੇ ਤਸੱਲੀ ਕਰਕੇ ਭਰਾ ਕੇ ਲੈ ਕੇ ਜਾਓ, ਬਾਅਦ ਚ ਕਿਸੇ ਨੂੰ ਕੋਈ ਉਲਾਂਭਾ ਨਾ ਦਿਓ, ਕਿਉਂਕਿ ਪੈਸੇ ਦੀ ਆਪਣੀ ਦੀ ਬਚਤ ਕਰਿਆ ਕਰੋ। ਤੇ ਅੱਜ ਸੱਜਣੋ ਪਹੁੰਚੇ ਹਾਂ ਪਿੰਡ ਅਮੀਸ਼ਾ, ਨੇੜੇ ਖਾਲੜਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਲਖਵਿੰਦਰ ਕੋਲ ਪਹੁੰਚੇ ਹਾਂ। ਇਸ ਘਰ ਤੋਂ ਤੁਹਾਨੂੰ ਦੂਜੇ ਦਿਨ ਰੋਜ਼ਾਨਾ ਵੀਡੀਓ ਮਿਲਦੀਆਂ ਰਹਿੰਦੀਆਂ। ਬਿਲਕੁਲ ਪੜਤੇ ਵਾਲਾ ਮਾਲ ਹੁੰਦਾ ਇਸ ਫਾਰਮ ਤੇ ਸੱਜਣੋ, ਵੇਖਣ ਨੂੰ ਕੋਈ 4-5 ਐਨੀਮਲ ਹੁੰਦੇ ਹੀ ਹੁੰਦੇ ਆ। ਬਿਲਕੁਲ ਜਾਇਜ਼ ਕੀਮਤ ਤੇ ਨਿੱਕੇ ਨਿੱਕੇ ਰੇਟ ਹੁੰਦੇ ਆ, ਮਿੰਟੋ ਮਿੰਟੀ ਮਾਲ ਵਿਕ ਜਾਂਦਾ ਟਿਕਟਾਂ ਕੋ। ਬਾਕੀ ਭਾਊ ਲਖਵਿੰਦਰ ਨਾਲ ਕਰਦੇ ਆ ਗੱਲਬਾਤ, ਫਰਜ਼ ਸਮਝ ਕੇ ਬਣੇ ਰਹੋ ਐਂਡ ਤੱਕ। ਭਾ ਲਖਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਪਰਿਵਾਰ ਜੀ?
ਚੜ੍ਹਦੀ ਕਲਾ ਮਹਾਰਾਜ।
ਠੀਕ, ਹੋਰ ਗੁਰੂ ਰਾਮਦਾਸ ਦੀ ਕਿਰਪਾ ਬਹੁਤ।
ਵੇਖ ਗਿਆ ਸਾਰਾ ਮਾਲ?
ਸਾਰਾ ਮਿਲ ਗਿਆ ਜੀ, ਮਹਾਰਾਜ ਦੀ ਕਿਰਪਾ, ਬਹੁਤ ਹੀ ਕਿਰਪਾ ਹੋਈ ਜੀ।
<laughs> ਚਲੋ ਚੰਗੀ ਗੱਲ ਹੈ। ਤੇ ਐਡਰੈਸ ਕਰੀਏ ਨੋਟ ਜੀ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ।
ਹਾਂਜੀ।
ਜ਼ਿਲ੍ਹਾ ਤਰਨਤਾਰਨ।
ਤੇ ਮੋਬਾਈਲ ਨੰਬਰ ਜੀ?
8699857375।
ਠੀਕ ਹੈ, ਇਹ ਸੂਈ ਸਵਾਈ ਤੋਂ ਕਰੀਏ, ਮੈਂਹ ਤੋਂ ਚਾਲੂ।
ਹਾਂਜੀ।
ਤੇ ਕਿੰਨੇ ਕੁ ਦਿਨਾਂ ਦੀ ਸੂਈ, ਕਿੰਨੇ ਬੱਚਾ ਮਗਰ ਕੀ ਹੈਗਾ?
ਇਹ ਸੂਈ ਆ ਜੀ 10 ਦਿਨਾਂ ਦੀ।
ਬੱਚਾ ਮਗਰ ਕੀ ਆ?
ਕੱਟਾ ਜੀ।
ਕੱਟਾ।
ਹਾਂਜੀ।
ਤੇ ਦੁੱਧ ਪਈ ਕਿੰਨਾ ਹੋਊ?
10 ਕਿਲੋ ਜੀ।
10 ਕਿਲੋ ਦੁੱਧ।
ਹਾਂਜੀ, ਜੇ ਆਨਲਾਈਨ ਕੋਈ ਖੜੇਗਾ 9 ਲੀਟਰ।
ਅੱਛਾ ਜੀ।
ਇੱਥੇ ਆਣ ਕੇ ਬਿਲਕੁਲ ਪੋਲੀ ਚਵਾਈ ਜੀ, ਕੋਈ
ਚੋਣ ਬਿਲਕੁਲ ਪੋਲੀ? ਖੁੱਲ ਗਈ। ਲਓ ਸੱਜਣੋ, ਨੇੜ ਤੋਂ ਤੁਹਾਨੂੰ ਥਣ ਚੈੱਕ ਕਰਾਉਣੇ ਆ, ਬਿਲਕੁਲ ਪੂਣੀ ਵਰਗੇ ਚਾਰੇ ਥਣ ਆ ਤੇ ਸਿੰਗੀ ਸੁੰਗੀ ਤੁਸੀਂ ਆਪ ਵੇਖ ਸਕਦੇ, ਠੀਕ ਆ। ਬਿਲਕੁਲ ਗੋਲ ਸਿੰਗੀ ਨਿੱਕੀ ਜਿਹਨੂੰ ਕਹਿ ਸਕਦੇ ਆ, ਵੱਡਾ ਢਾਂਚਾ, ਛੋਟਾ ਢਾਂਚਾ ਨਹੀਂ ਇਹਨੂੰ ਕਹਿ ਸਕਦੇ। ਲਓ ਜੀ, ਤੇ ਬੈਕਗਰਾਉਂਡ ਸੱਜਣੋ ਵੇਖੋ, ਬਿਲਕੁਲ ਬੈਕਗਰਾਉਂਡ ਦੀ ਪੂਰੀ ਸਾਫ ਆ। ਲਓ ਜੀ, ਤੋਰਾ ਚੈੱਕ ਕਰੋ, ਬਹੁਤ ਸੋਹਣਾ ਕਰਮ ਵਾਲੀ ਨੂੰ ਤੋਰਾ ਲੱਗਾ ਸੱਜਣੋ। ਤੇ ਮਗਰੋਂ ਵੀ ਹਵਾਨੇ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਜੇ, ਬਿਲਕੁਲ ਰੂੰ ਵਰਗਾ ਫਿਕਸ ਜਿਹਾ ਅਡਰ ਕੁਆਲਿਟੀ ਹੈ ਤੇ ਸਾਰੀ ਬੈਕਗਰਾਉਂਡ ਹੀ ਤਿਆਰ ਕੀਤੀ ਕਰਮ ਵਾਲੀ ਨੇ, ਬਹੁਤ ਸੋਹਣੀ ਅਡਰ ਕੁਆਲਿਟੀ ਆ। ਠੀਕ ਹੈ ਲੇਵਾ। ਤੇ ਟਾਈਮ ਦੁਪਹਿਰ ਦਾ 2:30, 3 ਦਾ ਹੋ ਗਿਆ ਨਾ?
ਹਾਂਜੀ।
ਠੀਕ ਆ। ਲਓ ਜੀ ਸੱਜਣੋ, 2:30 ਕੁ ਦੇ ਵਿਚਕਾਰ ਟਾਈਮ ਹੋਊਗਾ ਸਾਡੇ ਅੰਦਾਜ਼ੇ ਨਾਲ। ਠੀਕ ਹੈ ਜੀ, 3 ਦੇ ਵਿੱਚ ਕਾ ਜਾਂ 2:30 ਦੇ ਆ। ਲਓ ਜੀ, 3 ਨਹੀਂ ਵੱਜੇ। ਠੀਕ ਆ। ਤੇ ਬਾਈ ਜੀ ਫਿਰ ਦਿਨੇ ਕਿੰਨੇ ਕੁ ਵਜੇ ਦੀ ਚਵਾਈ ਹੋਈ ਕੋ?
ਇਹ ਜੀ 7 ਵਜੇ ਦੀ ਚਵਾਈ ਹੈ ਜੀ। ਕੋਈ ਡੰਗਰ ਧਾਰਾਂ ਚ ਆਇਆ ਹੋਵੇ, ਕੋਈ ਟਾਈਮ ਲੱਗਾ?
ਨਹੀਂ, ਟਾਈਮ ਨਹੀਂ ਲੱਗਾ।
ਨਹੀਂ।
ਅਜੇ ਫਿਰ ਟਾਈਮ ਪਿਆ ਏ।
ਹਾਂਜੀ।
ਫਿਰ ਅਡਰ ਕੁਆਲਿਟੀ ਦਾ ਆਪਣਾ ਆਪ ਹਿਸਾਬ ਲਾ ਲੈਣ।
ਹਾਂਜੀ ਹਾਂਜੀ।
ਤੇ ਰੇਟ?
ਸੰਧੂ ਸਭ ਵੇਖ ਲਓ ਜਿੰਨੇ ਦੀ ਕੀਤੀ ਦੀ।
ਅੱਜ ਨਾ ਇੱਕੋ ਰੇਟ ਹੀ ਕਰਨਾ, ਜਿਹ ਚੋਂ 100 ਰੁਪਈਆ ਵੀ ਨਹੀਂ ਛੱਡਣਾ, ਇੱਕੋ ਫਿਕਸ ਹੀ।
ਹਾਂ। 80,000 ਰੁਪਏ ਦੀ ਮੈਂਹ ਦੇ ਦਈਏ।
ਵੇਖ ਲਓ, ਘਾਟਾ ਨਾ ਪਾਇਓ।
80,000 ਦੀ ਦੇ ਦਈਏ ਅੱਜ। ਨਹੀਂ, ਕੋਈ ਨਹੀਂ ਜੀ, ਅੱਜ ਪੂਰੇ ਪੂਰੇ ਜੀ।
ਨਹੀਂ ਜਾਬਦੇ ਜੀ,
ਉਹ ਕੱਲ ਵੀਡੀਓ ਪਾਈ ਡੰਗ ਸਾਰੇ ਵੇਖੇ ਕਰਕੇ।
ਮੈਂ ਨਾ ਘਾਟਾ ਨਾ ਪਾਇਓ।
ਨਹੀਂ, ਕੋਈ ਗੱਲ ਨਹੀਂ ਜੀ।
ਨਿੱਕੇ ਨੇ
80,000 ਦੀ ਹੋ ਗਈ, 200 ਰੁਪਇਆ ਛੋੜ ਕਰਾਂਗੇ, ਬਾਕੀ 200 ਰੁਪਇਆ ਛੋੜ ਕਰਾਂਗੇ, ਹੋਰ ਇਹਦੋਂ ਵੱਧ ਨਹੀਂ।
ਫੇਰ ਕਰਾਂਗੇ। ਅੱਛਾ ਚਲੋ ਤੁਹਾਡੀ ਖੁਸ਼ੀ ਆ।
ਹਾਂਜੀ ਹਾਂਜੀ
ਲਓ ਸੱਜਣੋ, ਆ ਅੱਗੇ ਆ ਗਈ ਮੈਂਹ ਸੂਈ ਸਵਾਈ, ਕੋਈ ਮਹੀਨੇ ਡੇਢ ਮਹੀਨੇ ਦੀ ਹੋਊਗੀ ਨਾ ਭਾਈ।
ਹਾਂਜੀ, ਇਹ ਜੀ ਮਹੀਨੇ ਦੇ ਅੰਦਰ ਬਾਹਰ ਹੈਗੀ ਆ। ਹੱਟ ਚੁੰਗੀ ਜਾਂਦੀ।
ਤੇ ਦੁੱਧ ਬਾਈ ਕਿੰਨਾ ਹੋਊਗਾ?
ਦੁੱਧ ਭਾਜੀ 9 ਕਿਲੋ, 9 ਕਿਲੋ।
ਸ਼ੌ ਕਟਾ ਕਟਾ ਆ ਗਿਆ।
ਹਾਂਜੀ, ਆਹ ਖੱਟਾ ਜੀ, ਉਹ ਚੁੰਗਣ ਡਿਆ ਉਹਨੂੰ ਜੀ।
ਹਾਂ ਹੈਗਾ ਹੈਗਾ ਬਾਈ।
ਹਾਂਜੀ
ਚਲੋ ਖੋਲ ਦੋ, ਤੋਰ ਦੋ। ਸੱਜਣੋ ਮੈਂਹ ਚੰਗੀ ਆ, 9 ਕਿਲੋ ਦੁੱਧ ਆ ਭਾਂਡੇ 'ਚ ਜਿਹੜਾ ਪਾ ਰਹੀ ਆ, ਤੇ ਚੋਣ ਬਿਲਕੁਲ ਪੋਲੀ ਹਨਾ।
ਹਾਂਜੀ, ਚੋਣ ਪੋਲੀ ਜੀ।
ਲਓ ਜੀ ਚੋਣ ਪੋਲੀ ਤੇ ਬੋਲੀ ਮੈਂਹ ਜਿਹਨੂੰ ਕਹਿ ਸਕਦੇ ਹਾਂ ਹਨਾ, ਬੋਲ ਬਾਲ ਹੈਗਾ ਮੱਥੇ 'ਚ।
ਹਾਂਜੀ,
ਤੋਰਾ ਤੂਰਾ ਚੈੱਕ ਕਰ ਲਓ। ਲਓ ਜੀ,
ਉਹ ਥਣ ਕਰੀ ਜਾਂਦੀ ਟੇਢੇ ਉਹਦੇ,
ਲਓ ਜੀ, ਕੋਈ ਨਹੀਂ ਚੁੰਗੀ ਜਾਂਦੀ ਆ।
ਜਿਹੜਾ ਮਰਜ਼ੀ ਚੁੰਗੀ ਜਾਂਦਾ ਇਹਨੂੰ ਕੱਢੀ।
ਹਾਂ ਲਓ ਜੀ ਸੱਜਣੋ, ਤੇ ਇਹਦਾ ਬਾਈ ਜੀ ਫਿਰ ਰੇਟ ਕਿੰਨਾ ਕੁ ਕਰ ਦਈਏ?
ਰੇਟ ਮੈਂ ਤੇ 70,000 ਦੀ ਹੈ ਭਾਜੀ, 65,000 ਦੀ ਦੇ ਦਈਏ, 200 ਰੁਪਇਆ ਛੋੜ,
ਹਾਂ ਜੈਸ ਠੀਕ ਆ ਬਾਈ, ਠੀਕ ਆ। 65,000 ਚੋਂ 200 ਛੋੜ ਸੱਜਣੋ।
200 ਛੋੜ ਜੀ।
ਤੇ ਆ ਆ ਗਈ ਸੂਈ ਸਵਾਈ, ਚੋ ਕੇ ਲਿਆਂਦੀ ਹੁਣ, ਹੁਣ ਹੀ ਆਈ ਹੈ।
ਇਹ ਮੈਂਹ ਚੋਈ ਆ ਜੀ, ਇਹ ਚੋ ਕੇ ਆਈ ਹੈ ਜੀ। ਹਾਂਜੀ, ਇਹ ਹੁਣ ਮੈਂਹ ਆਈ, ਚੋ ਕੇ ਆਈ ਹੈ ਜੀ।
ਆ ਬਾਈ ਦੁੱਧ ਪੱਕਾ ਕਿੰਨਾ ਆਊ?
ਹਾਂਜੀ, 8 ਕਿਲੋ ਜੀ।
8 ਕਿਲੋ।
ਹਾਂਜੀ, ਜਿਹਨੇ ਆਨਲਾਈਨ ਖਾਣੀ ਆ ਉਹਦਾ ਵੀ 8, ਜਿਹੜਾ ਇੱਥੇ ਉਹਨੂੰ 9 ਬਣਾਉਂਗਾ।
ਜਿਹਨੇ ਆਨਲਾਈਨ ਖੜਨੀ 7 ਦੇ। ਅੱਛਾ ਠੀਕ ਆ।
ਹਾਂਜੀ, ਉਹਨੂੰ 9 ਲੀਟਰ ਬਣਾਵਾਂਗੇ।
ਲਓ ਸੱਜਣੋ, ਤੇ ਮੈਂਹ ਦਾ ਢਾਂਚਾ ਵੱਡਾ, ਲੇਵੇ ਦੀ ਬਣਤਰ ਥੋੜੀ ਜਿਹੀ ਗਾਂਹ ਨੂੰ, ਤੇ ਬਾਕੀ ਸਾਫ਼ ਹੈ ਜਿੰਨੀ ਵੀ ਹੈਗੀ। ਲੇਵਾ ਤੁਸੀਂ ਵੇਖ ਸਕਦੇ ਜੇ, ਚੋ ਕੇ ਆਈ ਆ। ਕੁਛ ਤੁਹਾਨੂੰ ਪਤਾ ਫਿਰ ਜਦੋਂ ਡੰਗਰ ਪਸ਼ੂ ਚੋਇਆ ਹੋਵੇ ਨਾ ਸੱਜਣੋ, ਫਰਕ ਤੇ ਪੈਂਦਾ। ਇਹ ਗੱਲ ਨੋਟ ਕਰਿਓ ਮੇਰੇ ਭੈਣ ਭਰਾ, ਤੇ ਵੀਡੀਓ ਸਾਰੀ ਵੇਖਿਆ ਕਰੋ, ਗੱਲਬਾਤ ਦਾ ਪਤਾ ਲੱਗ ਜੇ ਹਨਾ।
ਕਰੋ ਜੀ।
ਠੀਕ ਆ ਬਾਈ, ਬਿਲਕੁਲ ਕਾਲੀ ਸ਼ਾਹੀ ਆ ਮੈਂਹ ਦੀ, ਨਿੱਕਾ ਗੋਲ ਸਿੰਗ ਆ। ਲਓ ਜੀ, ਤੇ ਵੀਡੀਓ ਲਾਜ਼ਮੀ ਸਾਰੀ ਵੇਖਿਆ ਕਰੋ। ਇਹ ਕਿੰਨੇ ਵਜੇ ਬਾਈ ਚੋਈ ਆ?
ਇਹ ਜੀ 11 ਵਜੇ ਦੀ ਚਵਾਈ ਹੈ ਜੀ ਮੈਂਹ ਦੀ।
11 ਵਜੇ ਦੀ ਸੱਜਣੋ ਚਵਾਈ ਆ ਤੇ 2:45 ਹੋ ਗਏ ਆ ਹਨਾ।
ਹਾਂਜੀ, ਪਹਿਲਾਂ ਚੋਈ ਸੀ 11 ਵਜੇ, ਦੁੱਧ ਕੱਢਤਾ ਸਾਰਾ ਜੀ।
ਇਹ ਟਾਈਮ ਦਾ ਅੰਦਾਜ਼ਾ ਲਾ ਲਿਓ ਕਿ ਕਿੰਨੀ ਕੁ ਬਣੀ ਹੈ ਹਨਾ। 2-3 ਘੰਟੇ ਹੋਏ, 2-4 ਆ 3-4 ਘੰਟੇ ਹੋ ਗਏ ਇਹਨੂੰ ਚੋਈ ਨੂੰ ਸਾਰੇ ਜੇ।
ਹਾਂਜੀ, 3 ਘੰਟੇ ਹੋ ਗਏ ਜੀ। ਹਾਂਜੀ
ਤੇ ਸ਼ਾਮ ਨੂੰ ਪੂਰੀ ਬਣ ਜੂਗੀ ਹਨਾ ਬਾਈ।
ਹਾਂਜੀ ਹਾਂਜੀ,
ਠੀਕ ਹੈ। ਤੇ ਰੇਟ?
ਰੇਟ ਸੰਧੂ ਸਾਹਿਬ ਦਾ ਜਾਇਜ਼ ਹੀ ਪਾਈ,
ਹਾਂਜੀ 70 ਦੀ ਫਿਕਸ ਇੱਕੋ ਹੀ ਕਰ ਦਿਓ,
70,000 ਦੀ ਦੇ ਦਈਏ। ਹਾਂਜੀ, 68,000 ਦੀ ਮੈਂ ਦੇ ਦਾਂ, 67,000 ਦੀ ਦੇ ਦਾਂ, 67 ਦੀ ਦੇ ਦੇ।
67 ਦੀ ਦੇ ਦਿਓ ਹਨਾ। ਕੱਟੀ ਮਗਰ ਕੱਟਾ ਬਾਈ, ਕੱਟੇ ਚੁੰਗੀ ਜਾਂਦਾ ਆ ਵੀ ਹਨਾ।
ਕੱਟੇ ਬਾਈ, ਤਿੰਨਾਂ ਮਗਰ ਕੱਟੇ। ਹਾਂਜੀ, ਇਹ ਜਿਹੜਾ ਮਰਜ਼ੀ ਚੁੰਗੀ ਜਾਂਦਾ ਜੀ।
ਚਲੋ ਕੋਈ ਨਹੀਂ ਸੱਜਣੋ, 67,000 ਦੀ ਮਿਲ ਜੂਗੀ।
ਹਾਂਜੀ
ਢਾਂਚਾ ਵੱਡਾ, ਚੋ ਕੇ ਆਈ, ਟਾਈਮ ਖਾਤਾ 11 ਵਜੇ ਅੱਜ ਹੀ ਆਈ, ਕਿਉਂਕਿ ਵਪਾਰ ਲੈਣ ਦਾ ਕੀਤਾ ਜਦੋਂ ਪਸ਼ੂ ਬਣ ਜੇ ਚੋ ਕੇ ਉਦੋਂ ਲੱਦ ਕੇ ਲੈ ਆਉਣਾ। ਤੇ ਚੋ ਚਾ ਕੇ ਆਈ ਆ। ਹੁਣ ਟਾਈਮ ਦਾ ਤੁਹਾਨੂੰ ਨੋਟ ਕਰਾਤਾ ਕਿ 2-3 ਘੰਟੇ ਹੋਏ ਆ। ਲੈ ਆਓ, ਆਹ ਨਿਰੀ ਤੋਕੜ ਹੈ ਸੱਜਣੋ।
ਹਾਂਜੀ,
ਠੀਕ ਆ। ਤੇ ਦੁੱਧ ਕਿੰਨਾ?
ਦੁੱਧ 7 ਕਿਲੋ ਜੀ।
7 ਕਿਲੋ ਦੁੱਧ। ਮਿਲਦੀ ਕਿੱਦਾਂ?
ਮਿਲਦੀ ਟੀਕੇ ਜੀ ਦੋਵੇਂ ਟਾਈਮ।
ਟੀਕੇ ਤੇ ਸੱਜਣੋ ਦੋਵੇਂ ਟਾਈਮ ਮਿਲਦੀ ਜੀ।
ਹਾਂਜੀ, ਦੋਵੇਂ ਟਾਈਮ ਟੀਕੇ ਦੀ ਮਿਲਦੀ ਹੈ ਜੀ, ਭੁੜਕਦੀ ਨਹੀਂ ਗੀ।
ਹਾਂ, ਠੀਕ ਆ।
ਹਾਂਜੀ,
ਦੁੱਧ 7 ਕਿਲੋ ਦੋਵੇਂ ਟਾਈਮ ਟੀਕੇ ਤੇ ਮਿਲੂਗੀ।
ਦੁੱਧ 7 ਕਿਲੋ ਜੀ। ਹਾਂਜੀ
ਜਿੰਦਾ ਚਾਹ ਪਾਣੀ ਦਾ ਨਹੀਂ ਸਰਦਾ ਉਹ ਇੱਧਰ ਆ ਜਾਓ, ਠੀਕ ਆ। ਲਓ ਜੀ, ਤੇ ਰੇਟ
ਸੰਧੂ ਸਾਹਿਬ 46,000 ਦੀ ਦੇ ਦਈਏ।
46 ਦੀ ਤੁਹਾਡੀ ਮਰਜ਼ੀ ਆ ਜੀ, ਹੋਰ ਕਰ ਦਿਓ।
ਹਾਂਜੀ, ਨਹੀਂ 46 ਦੀ ਦੇ ਦਈਏ ਜੀ। ਚਲੋ ਹੋਰ 500 ਹਜ਼ਾਰ ਹੀ ਕਰ ਦਿਓ ਜੀ, 45,000 ਦੀ।
45। ਠੀਕ ਆ।
ਹਾਂਜੀ।
ਲਓ ਸੱਜਣੋ, 45,000 ਦੀ ਜੈਸਨ ਹੋ ਜੂਗੀ। ਮੈਂ ਵੀ ਠੀਕ ਆ, ਸਿੰਗ ਮੂੰਹ ਆਦਾ ਤਾਂ ਵੇਖ ਲਿਆ, ਸੂਆ ਤੀਜਾ ਭਾਵੇਂ ਮੰਨ ਲਿਓ, ਠੀਕ ਆ। ਤੇ ਇਹ ਮਹੀਂ ਆ, ਜਾਇਜ਼ ਰੇਟ, ਖਰੀਦਦਾਰੀ ਕਰਿਓ। ਧੰਨਵਾਦ ਸਾਰਿਆਂ ਦਾ।